ਇਹਨਾਂ ਦੇ ਜਿਹੜੇ ਸ਼ਬਦ ਹੁੰਦੇ ਆ ਉਹ ਗੋਲੀਆਂ ਹੁੰਦੀਆਂ ਨੇ ਜਦੋਂ ਮੈਂ ਸ੍ਰੀ ਅਕਾਲ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਲੱਗਿਆ ਉਦੋਂ ਵੀ ਠੀਕ ਸੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਲੱਗਿਆ ਉਦੋਂ ਵੀ ਠੀਕ ਸੀ ਮੈਂ 5 ਸਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਬਤੌਰ ਜਥੇਦਾਰ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੇ 'ਚ ਕੋਈ ਨੁਕਸ ਨਹੀਂ ਸੀ 8 ਸਾਲ ਮੈਂ ਤੱਕ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੀਆਂ ਤਰੀਫਾਂ ਕਰਦੇ ਨਹੀਂ ਸੀ ਥੱਕਦੇ ਤੋ ਦਸੰਬਰ ਤੋਂ ਬਾਅਦ ਐਸਾ ਕੀ ਹੋ ਗਿਆ ਕਿ ਮੇਰੇ ਚ ਨੁਕਸੀ ਨੁਕਸ ਨੁਕਸੀ ਨੁਕਸ ਨੁਕਸੀ ਨੁਕਸ ਦੇ ਹੋਣ ਲੱਗ ਪਏ। ਜਾਂ ਤਾਂ ਇਹ ਖੁਦ ਬੁੱਧੂ ਨੇ ਤੇ ਜਾਂ ਫਿਰ ਦੁਨੀਆ ਨੂੰ ਬੁੱਧੂ ਸਮਝਦੇ ਨੇ। ਕਿ ਕਿਸੇ ਬੀਬੀ ਨਾਲ ਕਿਸੇ ਸਮਾਗਮ ਚ ਸਰੂਪਾ ਲੈਂਦੇ ਆਂ ਦੀਆਂ ਸਰੂਪਾ ਦੇਂਦੇ ਨੇ ਦੀਆਂ ਤਸਵੀਰਾਂ ਦਿਸ ਜਾਣ। ਕਹਿੰਦੇ ਫੇਰ ਕੀ ਕਰਨਗੇ? ਮੈਂ ਕਿਹਾ ਫੇਰ ਜਿਹੜੀ ਭਗੌੜਿਆਂ ਦੀ ਜਿਹੜੀ ਉਹ ਟੰਗਣਾ ਮਣਾਉ ਤਾਂ ਉਹਨੂੰ ਦੇਣਗੇ ਵੀ ਹੁਣ ਇਹਦਾ ਜਿਹੜਾ ਲਾਭੇ ਦਾ ਕੋਈ ਇਹਦਾ ਜੋੜੇ ਦਾ ਕਨੈਕਸ਼ਨ ਆ ਕਰਨਗੇ। ਜੇ ਕਿਸੇ ਵਿਰੋਧੀ ਦੀ ਕਰਦਾਰ ਕੂਸ਼ੀ ਕਰਾਉਣੀ ਹੋਵੇ ਨਾ ਕੋ ਨੁਕਸਾਨਖਸ ਲੱਭਣੇ ਹੋ ਤੇ ਠੇਕਾ ਦੇ ਦਿਓ ਜਿਉ ਉਹਨੂੰ ਕੋ ਥੋੜੇ ਬਹੁਤੇ ਪੈਸੇ ਲਊਗਾ ਸੋਰਸ ਵੀ ਨਹੀਂ ਦੇਣੇ ਪੈਣੇ ਸੋਰਸ ਵੀ ਉਹਨੇ ਆਪੇ ਲੱਭ ਲੈਣੇ ਆ ਤੁਹਾਡੀ ਸੋਸ਼ਲ ਮੀਡੀਆ ਤੋਂ ਤੁਹਾਡੀ ਫੇਸਬੁੱਕ ਤੋਂ ਆਪੇ ਸੋਸ਼ਲ ਕੈਸੀਆਂ ਹਰਕਤਾਂ ਕਰ ਰਹੇ ਹੋ ਯਾਰ ਸਿਆਣੇ ਬਿਆਣੇ ਬੰਦੇਓ ਤੁਹਾਡੇ ਚਿੱਟੀਆਂ ਧਾੜੀਆਂ ਨੇ ਤੁਸੀਂ ਆਪਣੇ ਆਪ ਨੂੰ ਵੱਡੇ ਲੀਡਰ ਸਮਾਉਨੇ ਹੋ ਇਹ ਜਥੇਦਾਰਾਂ ਦੀਆਂ ਕਮੀਆਂ ਲਿਖਣਾ ਹੀ ਕਿ ਤੁਹਾਡਾ ਕੰਮ ਰਹਿ ਗਿਆ ਇਹਨਾਂ ਦੇ ਜਿਹੜੇ ਸ਼ਬਦ ਹੁੰਦੇ ਆ ਉਹ ਗੋਲੀਆਂ ਹੁੰਦੀਆਂ ਨੇ ਟੀਵੀ ਚੈਨਲਾਂ ਦੇ ਉੱਤੇ ਬੈਠ ਕੇ ਜਿਹੜਾ ਇਹ ਬੋਲਦੇ ਨੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਇਹ ਲਿਖਦੇ ਨੇ ਇਹ ਇਹਨਾਂ ਦੇ ਤੀਰ ਹੁੰਦੇ ਨੇ ਦੱਸਿਆ ਗਿਆ ਨਾ ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਦੇ ਵਿੱਚ ਆਦੇਸ਼ ਕਰਕੇ ਬਣਾਈ ਜਿਹੜੀ ਕਮੇਟੀ ਹੈ ਉਹ ਗੁੰਮਰਾਹ ਕਰ ਰਹੀ ਹੈ ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਚੁਣੌਤੀ ਮੈਨੂੰ ਪਤਾ ਲੱਗਿਆ ਇੱਕ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤਹਿਤ ਬਣੀ ਹੈ ਕਮੇਟੀ ਗੈਰ ਕਾਨੂੰਨੀ ਹੈ ਕਿੰਦੀ ਕਮਾਲ ਦੀ ਗੱਲ ਹੈ ਸਾਡੀ ਕਾਨੂੰਨੀ ਆ ਭਾਰਤੀ ਕਾਨੂੰਨ ਤਹਿਤ ਹੈ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਬਣੀ ਆ ਇਹ ਗੈਰ ਕਾਨੂੰਨੀ ਹੈ ਕਿਹਦੀ ਹਰਾਨੀ ਦੀ ਗੱਲ ਹੈ ਇਹਨਾਂ ਦਾ ਇਹ ਨਾ ਸਮਝ ਐ ਐਸੀਆਂ ਗੱਲਾਂ ਕਰਨ ਵਾਲੇ ਤੇ ਜਾਂ ਫਿਰ ਇਹ ਸਿੱਖ ਵਿਰੋਧੀ ਲਾਬੀ ਦੇ ਢਹੇ ਚੜ ਗਏ ਨੇ ਸਿੱਖ ਵਿਰੋਧੀ ਲਾਬੀ ਦੇ ਢਹੇ ਚੜ ਕੇ ਇਹੋ ਜੀਆਂ ਕੱਚੀਆਂ ਪੇਲੀਆਂ ਗੱਲਾਂ ਕਰ ਰਹੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾ ਮੁਤਾਬਕ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੇ ਪੰਜ ਸਿੰਘ ਸਹਿਬਾਨਾਂ ਵੱਲੋਂ ਜਾਰੀ ਹੁਕਮ ਜਿਹੜਾ ਹੋਇਆ ਉਸ ਮੁਤਾਬਕ ਬਣੀ ਕਮੇਟੀ ਤਾਂ ਗੈਰਕਾਨੂੰਨੀ ਹੋਗੀ ਉਹ ਗੁੰਮਰਾਹ ਕਰਨ ਵਾਲੀ ਹੋਗੀ ਇਹਨਾਂ ਦੀ ਕਾਨੂੰਨ ਮੁਤਾਬਕ ਹੋਗੀ ਤੇ ਸਿੱਧੇ ਰਾਹ ਪਾਉਣ ਵਾਲੀ ਵੀ ਹੋਗੀ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੈ ਇੱਕ ਕਿਸਮ ਦਾ ਫਰਕ ਸਿਰਫ ਇਹ ਹੈ ਕਿ 84 ਦੇ ਵਿੱਚ ਇਮਾਰਤ ਨੂੰ ਢਾਇਆ ਸੀ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਡੈਮੇਜ ਕਰ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਡੈਮੇਜ ਕਰ ਰਹੇ ਨੇ ਜੇ ਤੁਸੀਂ ਇਹਨਾਂ ਦੀ ਬਾਤ ਮੰਨ ਜਾਓ ਫੇਰ ਤਾਂ ਜਿੰਨਾ ਮਰਜੀ ਪੈਸਾ ਕਮਾਈ ਜਾਓ ਜਿੰਨੀ ਮਰਜੀ ਤੁਸੀਂ ਜਿਹੜੀ ਐ ਜ਼ਿੰਦਗੀ ਜਿਉਓ ਜੀ ਮਰਜੀ ਜਿਉਂ ਜਾਓ ਜੇ ਤੁਸੀਂ ਇਹਨਾਂ ਮੁਤਾਬਕ ਕੰਮ ਨਹੀਂ ਕਰਦੇ ਫੇਰ ਸਾਰਾ ਕੁਝ ਤੁਹਾਡਾ ਗਲਤ ਹੈ ਮੈਂ ਪਹਿਲਾਂ ਵੀ ਕਿਹਾ ਸੀ ਫੇਰ ਗ੍ਰਾਹੀਆਂ ਵੀ ਗਣਦੇ ਆ ਵੀ ਕਿੰਨੀਆਂ ਗ੍ਰਾਹੀਆਂ ਖਾਧੀਆਂ ਨੇ ਕਿੰਨੀਆਂ ਘੁੱਟਾਂ ਪਾਣੀ ਦੀਆਂ ਪੀਤੀਆਂ ਨੇ ਇਸ ਕਿਸਮ ਦੇ ਨੇ ਕੱਲ ਪਰਸੋਂ ਮੇਰੀ ਸਿੰਘ ਸਾਹਿਬ ਗਿਆਨੀ ਰਗਬੀਰ ਸਿੰਘ ਜੀ ਨਾਲ ਗੱਲ ਹੋਈ ਮੈਨੂੰ ਕਹਿਣ ਲੱਗੇ ਹੁਣ ਕੀ ਹੋ ਰਿਹਾ ਹੈ ਮੇਰੇ ਬਾਰੇ ਕੀ ਸੋਚ ਚੱਲ ਰਹੀ ਹੈ ਮੈਂ ਇਹਨਾਂ ਨੂੰ ਕਿਹਾ ਜੀ ਤੁਹਾਡੀਆਂ ਸਮਾਗਮਾਂ ਦੀਆਂ ਫੋਟੋਆਂ ਖੰਗਾਲੀਆਂ ਜਾ ਰਹੀਆਂ ਨੇ ਕਹਿੰਦਾ ਉਹ ਕਾਦੇ ਹਾਸਤੇ ਖੰਗਾਲੀਆਂ ਜਾ ਰਹੀਆਂ ਮੈਂ ਕਿਹਾ ਤੁਹਾਡੀ ਫੋਟੋ ਕਿਸੇ ਬੀਬੀ ਨਾਲ ਦਿਸ ਜੇ ਕੋਈ ਸਨਮਾਨ ਲੈਂਦੇ ਦੀ ਸਨਮਾਨ ਦਿੰਦੇ ਦੀ ਜਾਨੇ ਅਸੀਂ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਸਮਾਗਮਾਂ ਦੇ ਵਿੱਚ ਉੱਥੇ ਟੀਚਰ ਪ੍ਰਿੰਸੀਪਲ ਅਕਸਰ ਹੀ ਸਟੇਜਾਂ ਦੇ ਉੱਤੇ ਤਸਵੀਰਾਂ ਖਿੱਚੀਆਂ ਜਾਂਦੀਆਂ ਨੇ ਉਹ ਮਾਣ ਸਨਮਾਨ ਕਰਦੇ ਨੇ ਮੈਂ ਕਿਹਾ ਜੀ ਉਹ ਤੁਹਾਡੀਆਂ ਤਸਵੀਰਾਂ ਖੰਗਾਲੀਆਂ ਜਾ ਰਹੀਆਂ ਕਿ ਕਿਸੇ ਬੀਬੀ ਨਾਲ ਕਿਸੇ ਸਮਾਗਮ ਚ ਸਰੂਪਾ ਲੈਂਦੇ ਆ ਦੀਆਂ ਸਰੂਪਾ ਦੇਂਦੇ ਦੀਆਂ ਤਸਵੀਰਾਂ ਦਿਸ ਜਾਣ ਕਹਿੰਦਾ ਫੇਰ ਕੀ ਕਰਨਗੇ ਮੈਂ ਕਿਹਾ ਫੇਰ ਜਿਹੜੀ ਭਗੌੜਿਆਂ ਦੀ ਜਿਹੜੀ ਉਹ ਟੰਗਣਾ ਮਣਾਉ ਤਾਂ ਉਹਨੂੰ ਦੇਣਗੇ ਵੀ ਹੁਣ ਇਹਦਾ ਜਿਹੜਾ ਲਾਬੇ ਦਾ ਕੋਈ ਇਹਦਾ ਜੋੜੇ ਦਾ ਕਨੈਕਸ਼ਨ ਆ ਕਰਮਗੇ ਇਸ ਕਿਸਮ ਦੀ ਆਦਤ ਹੈ। ਪਰ ਪਰਸੋ ਹੀ ਅਜੀਵਨਾ ਨਾਲ ਗੱਲ ਹੋ ਕੇ ਡੀਸੀ ਤੇ ਉਸੇ ਦਿਨ ਸ਼ਾਮ ਨੂੰ ਮੈਨੂੰ ਫੋਨ ਆ ਗਿਆ। ਕਹਿੰਦੇ ਜੀ ਇੱਕ ਬੀਬੀ ਦੇ ਨਾਲ ਟੀਵੀ ਚੈਨਲ ਦੇ ਉੱਤੇ ਤੁਹਾਡਾ ਇਥੋਂ ਹਲਕੇ ਦਾ ਲੀਡਰ ਇੰਟਰਵਿਊ ਕਰ ਰਿਆ ਸੀ। ਉਹ ਕਹਿੰਦਾ ਜੀ ਮੈਂ ਕੈਨੀ ਰਕबीर ਸਿੰਘ ਜੀ ਦੀਆਂ ਕਵੀਆਂ ਲਿਖਣ ਲੱਗ ਗਿਆ ਪੰਜ ਪੇਜ ਭਰਤੇ। ਕਿ ਦਾ ਮਹਾਨ ਕੰਮ ਕਰ ਰਹੇ ਆ ਗਿਆਨੀ ਰਗਵੀਰ ਸਿੰਘ ਜਿੰਨੀਆਂ ਕਮੀਆਂ ਲਿਖਣ ਲੱਗ ਗਿਆ ਉਹ ਟੀਵੀ ਚੈਨਲ ਤੇ ਜਿਹੜੀ ਇੰਟਰਵਿਊ ਕਰ ਰਹੀ ਸੀ ਨਾ ਬੀਬੀ ਉਹਨੂੰ ਕਿਹਾ ਜਾਂਦਾ ਕਿ ਮੈਂ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਦੀਆਂ ਕਮੀਆਂ ਲਿਖਣ ਲੱਗ ਗਿਆ ਜੀ 5 ਪੇਜ ਭਰਤੇ ਐ ਸ਼ਰਮ ਨਹੀਂ ਆਉਂਦੀ ਅਸੀਂ ਤਾਂ ਧਾਰਮਿਕ ਬੰਦੇ ਆ ਸਾਡੇ ਤਾਂ ਦੋ ਵਿਰੋਧੀ ਹੋਣਗੇ ਚਾਰ ਵਿਰੋਧੀ ਹੋਣਗੇ ਜਿਨ੍ਹਾਂ ਨੂੰ ਤੁਸੀਂ ਪੁੱਛ ਕੇ 5 ਪੇਜ ਲਿਖਤੇ ਤੁਸੀਂ ਤਾਂ ਸਿਆਸੀ ਲੋਕ ਹੋ ਤੁਹਾਡੇ ਤਾਂ ਹਜ਼ਾਰਾਂ ਵਿਰੋਧੀ ਨੇ ਤੇ ਜੇ ਅਸੀਂ ਲੇਖਨ ਲੱਗ ਗਏ ਤਾਂ ਪੰਜ ਕਿਤਾਬਾਂ ਲਿਖ ਦਿਆਂਗੇ ਤੇ ਚੇਤੇ ਰੱਖਿਓ ਜੇ ਤੁਹਾਡੇ ਕਾਲੇ ਲੇਖਨ ਦੀਆਂ ਪੰਜ ਕਿਤਾਬਾਂ ਲਿਖ ਦਿਆਂਗੇ ਜੇ ਅਸੀਂ ਲੇਖਨ ਲੱਗ ਗਏ ਤਾਂ ਕਹਿੰਦਾ ਜੀ ਪੰਜ ਪੇਜ ਪੜਤੇ ਮੈਂ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਨਾ ਹੈ ਜੇ ਕਿਸੇ ਵਿਰੋਧੀ ਦੀ ਕਰਦਾਰ ਕੂਸ਼ੀ ਕਰਾਉਣੀ ਹੋਵੇ ਨਾ ਕੋ ਨੁਕਸ ਨਕਸ ਲੱਭਣੇ ਹੋ ਤਾਂ ਛੇਕਾ ਦੇ ਦਿਓ ਜੀ ਉਹਨੂੰ ਕੋ ਥੋੜੇ ਬੋਦੇ ਪੈਸੇ ਲਊਗਾ ਸੋਰਸ ਵੀ ਨਹੀਂ ਦੇਣੇ ਪੈਣੇ ਸੋਰਸ ਵੀ ਉਹਨੇ ਆਪੇ ਲੱਭ ਲੈਣੇ ਆ ਤੁਹਾਡੀ ਸੋਸ਼ਲ ਮੀਡੀਆ ਤੋਂ ਤੁਹਾਡੀ ਫੇਸਬੁੱਕ ਤੋਂ ਆਪੇ ਹੀ ਸੋਸ਼ਲ ਲੱਭ ਲੈਣੀ ਹੋਣੇ ਸੋਰਸਸ ਤੇ ਤੁਹਾਡੇ ਬੈਰੀ ਦੀਆਂ ਕਮੀਆਂ ਲਿਖ ਕੇ ਨਾ 5-4 ਪੇਜਾਂ ਚ ਤੁਹਾਨੂੰ ਦੇ ਦੂਗਾ ਤੁਹਾਡੇ ਕੰਮ ਆ ਜਾਣਗੀਆਂ ਕਿਐਸੀਆਂ ਹਰਕਤਾਂ ਕਰ ਰਹੇ ਹੋ ਯਾਰ ਸਿਆਣੇ ਬਿਆਣੇ ਬੰਦਿਆਂ ਤੁਹਾਡੇ ਚਿੱਟੀਆਂ ਧਾੜੀਆਂ ਨੇ ਤੁਸੀਂ ਆਪਣੇ ਆਪ ਨੂੰ ਵੱਡੇ ਲੀਡਰ ਅਖਵਾਉਨੇ ਹੋ ਇਹ ਜਥੇਦਾਰਾਂ ਦੀਆਂ ਕਮੀਆਂ ਲਿਖਣਾ ਹੀ ਕਿ ਤੁਹਾਡਾ ਕੰਮ ਰਹਿ ਗਿਆ ਕਮੀਆਂ ਤਾਂ ਕੋਈ ਰੱਬ ਦੀਆਂ ਲਿਖਣ ਲੱਗ ਜੇ ਤੇ ਰੱਬ ਚ ਨੁਕਸ ਕੱਢ ਦਿੰਦੇ ਨੇ ਲੋਕ ਅਜੇ ਤਾਂ ਫੇਰ ਬੰਦੇ ਆ ਇਸ ਕਰਕੇ ਇਹ ਜਿਹੜੇ ਲੋਕ ਨੇ ਇਹ ਨਾ ਸਮਝ ਲੋਕ ਨੇ ਇਹ ਨਾ ਸਿੱਖੀਏ ਲੋਕ ਨੇ ਤੇ ਜਾਂ ਫਿਰ ਇਹ ਸਿੱਖ ਵਿਰੋਧੀ ਜਿਹੜਾ ਸਾਡਾ ਲਾਣਾ ਤੁਰਿਆ ਫਿਰਦਾ ਨਾ ਜਿਹੜਾ ਸਾਨੂੰ ਮਾਰਨਾ ਚਾਹੁੰਦਾ ਸਾਨੂੰ ਖਤਮ ਕਰਨਾ ਚਾਹੁੰਦਾ ਇਹ ਉਹਨਾਂ ਦੇ ਟਹਿੇ ਚੜ ਚੁੱਕੇ ਨੇ ਜਿਹੜੀ ਮੇਰੀ ਵੀ ਇਹਨਾਂ ਦੀ ਕਰਦਾਰਕੁਸ਼ੀ ਕੀਤੀ ਜੋ ਇਹਨਾਂ ਨੇ ਕੀਤਾ ਉਹ ਸਾਰਾ ਦਾ ਸਾਰਾ ਸਿੱਖ ਵਿਰੋਧੀਆਂ ਨੇ ਆਪਣੇ ਪੇਜ਼ਾਂ ਤੋਂ ਉਛਾਲਿਆ ਸਿੱਖ ਵਿਰੋਧੀਆਂ ਨੇ ਆਪਣੇ ਪੇਜਾਂ ਤੋਂ ਉਛਾਲਿਆ ਔਰ ਉਹਨਾਂ ਨੂੰ ਉਛਾਲਣ ਦਾ ਮੌਕਾ ਕਿਹਨੇ ਦਿੱਤਾ ਇਹਨਾਂ ਨੇ ਦਿੱਤਾ ਇਹਨਾਂ ਨੇ ਦਿੱਤਾ ਜਦੋਂ ਮੈਂ ਸ੍ਰੀ ਅਕਾਲ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਲੱਗਿਆ ਉਦੋਂ ਵੀ ਠੀਕ ਸੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗਿਆ ਉਦੋਂ ਵੀ ਠੀਕ ਸੀ ਮੈਂ 5 ਸਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਜਥੇਦਾਰ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੇ 'ਚ ਕੋਈ ਨੁਕਸ ਨਹੀਂ ਸੀ 8 ਸਾਲ ਮੈਂ ਤੱਕ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੀਆਂ ਤਰੀਫਾਂ ਕਰਦੇ ਨਹੀਂ ਸੀ ਥੱਕਦੇ 2 ਦਸੰਬਰ ਤੋਂ ਬਾਅਦ ਐਸਾ ਕੀ ਹੋ ਗਿਆ ਕਿ ਮੇਰੇ ਚ ਨੁਕਸੀ ਨੁਕਸ ਨੁਕਸੀ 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 ਦੇਖਣ ਲੱਗ ਪਏ ਹੈ ਨਾ ਹੈਰਾਨੀ ਦੀ ਗੱਲ ਇਹ ਕਮਾਲ ਦੀਆਂ ਗੱਲਾਂ ਨੇ ਜਾਂ ਤਾਂ ਇਹ ਖੁਦ ਬੁੱਧੂ ਨੇ ਤੇ ਜਾਂ ਫਿਰ ਦੁਨੀਆਂ ਨੂੰ ਬੁੱਧੂ ਸਮਝਦੇ ਨੇ ਵੀ ਸਾਡੇ ਝਾਂਸੇ ਚ ਲੋਕ ਆ ਜਾਣਗੇ ਤੇ ਸਾਡੀਆਂ ਗੱਲਾਂ ਮੰਨੀਆਂ ਜਾਣਗੀਆਂ ਮੇਰੇ ਤੋਂ ਪਹਿਲਾਂ ਮਾਨਯੋਗ ਛੋਟੇਪੁਰ ਸਾਹਿਬ ਨੇ ਵੀ ਅਪੀਲ ਕੀਤੀ ਹੈ ਮੈਂ ਫੇਰ ਕਹਦੇ ਹਾਂ ਕਿ ਸ੍ਰੀ ਅਕਾਲ ਤੱਕ ਸਹਿਦ ਦੇ ਹੁਕਮ ਦੇ ਉੱਤੇ ਬਣੀ ਹੋਈ ਪੰਜ ਮੈਂਬਰੀ ਕਮੇਟੀ ਮੈਂ ਉਹਨਾਂ ਦੀ ਤਾਰੀਫ ਕਰਦਾ ਕੱਲ ਵੀ ਮੈਂ ਬੋਲਿਆ ਪਟਿਆਲੇ ਦੇ ਵਿੱਚ ਇਹ ਪੰਜੇ ਜਿਹੜੇ ਨੇ ਉਹ ਤਨਤਾ ਦੇ ਯੋਗ ਨੇ ਇੱਕ ਭਾਈ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਜਿਹੜੀ ਹੈ ਉਹ ਪੰਜ ਮੈਂਬਰੀ ਕਮੇਟੀ 'ਚ ਮੈਂਬਰ ਹੈ ਔਰ ਮੈਨੂੰ ਅੱਜ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਅਸੀਂ ਇਹਨਾਂ ਦਾ ਨਾਮ ਲਿਖਿਆ ਮੈਂ ਹੀ ਲਿਖਿਆ ਸੀ ਹੱਥ ਨਾਲ ਅੱਜ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਨਾ ਲਿਖ ਰਿਹਾ ਸੀ ਤੇ ਬਿਲਕੁਲ ਸਹੀ ਲਿਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹ ਸਾਡੀ ਭੈਣ ਸੇਵਾ ਨਭਾਰੀ ਹੈ ਔਰ ਜਾਂ ਇਹ ਜਾਣਦੀ ਹੈ ਜਾਂ ਅਕਾਲ ਪੁਰਖ ਜਾਣਦਾ ਜਾਂ ਥੋੜਾ ਬਹੁਤ ਅਸੀਂ ਜਾਣਦੇ ਹਾਂ ਕਿ ਇਹਨਾਂ ਦੇ ਕਿੰਨਾ ਦਬਾ ਪਿਆ ਪਰ ਫਿਰ ਵੀ ਇਹ ਸਾਡੀ ਭੈਣ ਡੱਡੀ ਰਹੀ ਹੈ ਅੜੀ ਰਹੀ ਹੈ ਔਰ ਵਾਕਈ ਇਹਨੇ ਸਾਬਤ ਕਰ ਦਿੱਤਾ ਕਿ ਇਹ ਸ਼ਹੀਦ ਪਰਿਵਾਰ ਦੀ ਜਿਹੜੀ ਆ ਉਹ ਬੇਟੀ ਐ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਸੇਵਾਵਾਂ ਦੇਣ ਦੇ ਬਾਵਜੂਦ ਇਹਦਾ ਅਡੋਲ ਰਹਿਣਾ ਇਹਦਾ ਅਡਿੱਲ ਰਹਿਣਾ ਇਹਦਾ ਅਡੇਗ ਰਹਿਣਾ ਸਾਡੇ ਮਨ ਚ ਇਹਨਾਂ ਪ੍ਰਤੀ ਸਤਿਕਾਰ ਦੀ ਭਾਵਨਾ ਪੈਦਾ ਕਰਦੀ ਐ ਔਰ ਬਾਕੀ ਜਿਹੜੇ ਇਹਨਾਂ ਦੇ ਨਾਲ ਚਾਰ ਮੈਂਬਰ ਨੇ ਉਹਨਾਂ ਨੂੰ ਵੀ ਜਿਹੜਾ ਨਮਨ ਕਰਨ ਨੂੰ ਦਿਲ ਕਰਦਾ ਕਿ ਉਹ ਅੜੇ ਨੇ ਉਹ ਡਰੇ ਨਹੀਂ ਐ ਨਹੀਂ ਦਬਾਉ ਉਹਨਾਂ ਦੇ ਵੀ ਪਿਆ ਹੋਣਾ ਪਰ ਦਬਾਅ ਪੈਣ ਦੇ باوجود ਉਹ ਅੜੇ ਰਹੇ ਆ ਉਹ ਡਟੇ ਰਹੇ ਆ ਤੇ ਸਾਡਾ ਹੁਣ ਫਰਜ਼ ਬਣਦਾ ਹੈ ਕਿ ਜਦੋਂ ਸਾਡੇ ਚਾਹਣਗੇ ਨਾ ਉਹ ਵੀ ਆਓ ਭਾਈ ਆਪਾਂ ਸ਼ਰਮਣੀ ਅਕਾਲੀ ਦਲ ਦੇ ਕਾਫਲੇ ਦਾ ਹਿੱਸਾ ਬਣੀਏ ਤੇ ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਸਨਮਾਨ ਕਰਨਾ ਹੈ ਆਦਬ ਕਰਨਾ ਉਹਨਾਂ ਦਾ ਤਾਂ ਕਿ ਉਹਨਾਂ ਨੂੰ ਮਾਣ ਮਹਿਸੂਸ ਹੋਵੇ ਵੀ ਜੇ ਅਸੀਂ ਪੰਥ ਲਈ ਖੜੇ ਆ ਤੇ ਪੰਥ ਸਾਡੇ ਲਈ ਖੜਿਆ ਤੇ ਫਿਰ ਅਸੀਂ ਉਹਨਾਂ ਦੇ ਕਾਫਲੇ ਦਾ ਹਿੱਸਾ ਬਣਨਾ ਹੈ ਪਹਿਲਾਂ ਸਤਕਾਰ ਕਰਨਾ ਹੈ ਫਿਰ ਅਸੀਂ ਉਹਨਾਂ ਦੇ ਕਾਫਲੇ ਦਾ ਜਿਹੜਾ ਉਹ ਹਿੱਸਾ ਬਣਨਾ ਹੈ ਇਹ ਤਾਂ ਕਹਨਿਆ ਨਾ ਸਾਡੀ 30 ਲੱਖ ਹੋ ਗਈ ਸਾਡੀ 35 ਲੱਖ ਹੋ ਗਈ। ਔਰ ਬਿਨਾ ਆਧਾਰ ਕਾਰਡ ਤੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮੇ ਚ ਸਪਸ਼ਟ ਲਿਖਿਆ ਕਿ ਆਧਾਰ ਕਾਰਡ ਨੰਬਰ ਹੋਣਾ ਚਾਹੀਦਾ ਹੈ ਬੋਕਸ ਨਹੀਂ ਹੋਣੀ ਚਾਹੀਦੀ ਭਰਤੀ। ਇਹਨਾਂ ਨੇ ਕੋਈ ਆਧਾਰ ਕਾਰਡ ਨਹੀਂ ਜਿਹੜਾ ਉਹ ਦਿੱਤਾ। ਮਤਲਬ ਸਾਰੀ ਬੋਕਸ ਹੀ ਹੈ। ਲੇਕਿਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ 5 ਮੈਂਬਰੀ ਕਮੇਟੀ ਆਉਣੀ ਹੈ ਉਹਨੇ ਆਧਾਰ ਕਾਰਡ ਨੰਬਰ ਵੀ ਜਿਹੜਾ ਹੈ ਉਹ ਮੈਂਸ਼ਨ ਕਰਨਾ ਹੈ। ਔਰ ਅਸੀਂ ਐਡੀ ਵੱਡੀ ਗਿਣਤੀ 'ਚ ਮੈਂਬਰ ਬਣਨਾ ਇੱਡੀ ਵੱਡੀ ਗਣਤੀ 'ਚ ਮੈਂਬਰ ਬਣਨਾ ਹੈ ਕਿ ਜੋ ਮਹਾਰਾਸ਼ਟਰ ਦੇ ਵਿੱਚ ਉਹ ਸ਼ਿਵ ਸੈਨਾ ਨਾ ਹੋਇਆ ਸੀ ਨਾ ਆਪਾਂ ਉਹੀ ਕਰਾਂਗੇ ਇਹਨਾਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਡਰਾਉਣ ਵਾਸਤੇ ਟੀਵੀ ਚੈਨਲਾਂ ਦੇ ਉੱਤੇ ਦਿਖਾ-ਦਿਖਾ ਕੇ ਅਸਤੀਫੇ ਦਿੱਤੇ ਸੀ ਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਇਹਨਾਂ ਦੇ ਅਸਤੀਫੇ ਪ੍ਰਵਾਨ ਕਰੋ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਇਹਨਾਂ ਦੇ ਅਸਤੀਫੇ ਪ੍ਰਵਾਨ ਕਰੋ ਫਿਰ ਖੁੱਡਾਂ 'ਚ ਵੜ ਗਏ ਕੋਈ ਗੱਲ ਨਹੀਂ ਵਕਤ ਆਊਗਾ ਤੁਹਾਨੂੰ ਧੂਕੇ ਬਾਹਰ ਕੱਢਾਂਗੇ ਅਸੀਂ ਆਕਾਲੀ ਦਲ ਚੋਂ ਇਥੇ ਤੇ ਰੱਖਿਓ ਜੇ ਗੱਲ ਇਸ ਰੀ ਅਕਾਲ ਤਖਸਾਲ ਦਾ ਹੁਕਮਨਾਮਾ ਔਰ ਪੰਥ ਜਿਹੜਾ ਇਹ ਹੁਕਮਨਾਮੇ ਨੂੰ ਮੰਨੇਗਾ ਔਰ ਮਨਾਏਗਾ ਵੀ ਸਾਧ ਸੰਗਤ ਜੀ ਅਸੀਂ ਵੱਧ ਤੋਂ ਵੱਧ ਸ਼ਰੋਮਣੀਆਂ ਆਕਾਲੀ ਦਲ ਜੋ ਸ੍ਰੀ ਅਕਾਲ ਤਖਸਾਲ ਦੀ ਸਰਪ੍ਰਸਤੀ ਚ ਜੋ ਸ੍ਰੀ ਅਕਾਲ ਤਖਸਾਲ ਦੀ ਸਰਪ੍ਰਸਤੀ ਚ ਪੁਨਰ ਸਰਜੀਤ ਹੋਣ ਜਾ ਰਿਹਾ ਹੈ ਅਸੀਂ ਉਹਦਾ ਹਿੱਸਾ ਬਣਨਾ ਹੈ ਵੱਧ ਤੋਂ ਵੱਧ ਗਣਤੀ ਚ ਵੱਡੀ ਗਣਤੀ ਚ ਇਹ ਜਿਹੜਾ ਆਪਣੇ ਆਪ ਨੂੰ ਮਾਨਤਾ ਪ੍ਰਾਪਤ ਦੱਸਦਾ ਹੈ ਇਹ ਚੱਕੀ ਫਿਰੇ ਮਾਨਤਾ ਬੱਟੀ ਫਿਰੇ ਮਾਨਤਾ ਦੀ ਪੱਟੀ ਕੋਈ ਨਹੀਂ ਜੇ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚ ਬਣਨ ਵਾਲੇ ਪੁਨਰ ਸਰਜੀਤ ਹੋਣ ਵਾਲੇ ਅਕਾਲੀ ਦਲ ਨੂੰ ਮਾਨਤਾ ਦੀ ਲੋੜ ਪਾਉਗੀ ਨਾ ਲੈ ਲਾਂਗੇ ਅਸੀਂ ਵੀ ਹਜੇ ਸਾਨੂੰ ਲੋੜ ਨਹੀਂ ਹੈ ਜਦੋਂ ਲੋੜ ਪਾਉਗੀ ਦੇਖ ਲਾਂਗੇ ਇਸ ਕਰਕੇ ਸਾਧ ਸੰਗਤ ਜੀ ਆਪਾਂ ਵੱਧ ਤੋਂ ਵੱਧ ਕਾਫਲੇ ਬਣਾ ਕੇ ਤੁਰਨਾ ਹੈ ਔਰ ਅਸੀਂ ਸਾਥ ਦੇਣੇ ਤਾਂ ਕਿ ਸਾਡੀ ਰਾਸੀ ਹੋਣ ਜਿਹੜੀ ਹੈ ਪੰਜਾਬ ਦੇ ਵਿੱਚ ਮਜ਼ਬੂਤ ਹੋ ਸਕੇ ਔਰ ਸਾਡੇ ਹੱਕ ਜਿਹੜੇ ਹੈ ਪੰਜਾਬ ਦੇ ਵਿੱਚ ਸਾਡੇ ਸੁਰੱਖਿਅਤ ਰਹਿ ਸਕਣ ਮੈਂ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਦਾ ਇਹਨਾਂ ਦੇ ਸੁਪੁੱਤਰ ਦਾ ਤੇ ਜਿਨੇ ਵੀ ਸਹਿਯੋਗੀ ਜਿਨ੍ਹਾਂ ਨੇ ਸਾਰੇ ਅਰੀਜ਼ਮੈਂਟ ਕੀਤੇ ਨੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਹਾਂ ਬਹੁਤ ਸੋਣਾ ਹਰ ਸਾਲ ਹੀ ਪ੍ਰੋਗਰਾਮ ਕਰਦੇ ਨੇ ਸਮਾਗਮ ਕਰਦੇ ਨੇ ਮੰਚ ਤੇ ਜਿੰਨੇ ਬੈਠੇ ਨੇ ਸਾਰਿਆਂ ਦਾ ਧੰਨਵਾਦ ਇਹਨੇ ਸ਼ਬਦ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ